ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ Navneet Kitchen Vlog। ਤੇ ਅੱਜ ਅਸੀਂ ਜਿਹੜੀ ਰੈਸਪੀ ਲੈ ਕੇ ਆਏ ਹਾਂ ਗਜਰੇਲੇ ਦੀ। ਇਹ ਸਿਆਲ ਦਾ ਪਹਿਲਾ ਗਜਰੇਲਾ ਆ ਤੇ ਗਜਰੇਲਾ ਜਿਹੜਾ ਆ ਇੰਸਟੈਂਟ ਗਜਰੇਲਾ ਜਿਹੜਾ ਵਿਆਹ ਸ਼ਾਦੀਆਂ 'ਚ ਬਣਦਾ ਉਹ ਵਾਲਾ ਆ। ਤੇ ਇਹਨੂੰ ਬਣਾਉਣ ਵਾਸਤੇ ਇਹ ਗਾਜਰਾਂ ਧੋ ਕੇ ਸਾਫ਼ ਕਰਕੇ ਇਹਨੂੰ ਜਿਹੜਾ ਕੱਦੂਕਸ ਕਰ ਲਿਆ। ਤੇ ਇੱਧਰ ਆਪਾਂ ਲੈ ਲਿਆ ਦੇਸੀ ਘਿਓ। ਤੇ ਦੇਸੀ ਘਿਓ 'ਚ ਪਾਵਾਂਗੇ ਗਾਜਰਾਂ। ਉਹ ਗਾਜਰਾਂ ਸਾਬਤ ਵੀ ਹੈਗੀਆਂ ਵਿੱਚ, ਆਹੋ, ਕਿਉਂਕਿ ਗਾਜਰਾਂ ਹਜੇ ਇੰਨੀਆਂ ਵਧੀਆ ਨਹੀਂ ਨਾ। ਖਾ ਲਓ ਅੰਦਰ। ਇਹ ਅਸੀਂ ਪਾ ਦੇਣੀ ਇਹਦੇ ਵਿੱਚ। ਝੱਟਪੱਟ ਬਣਨ ਵਾਲਾ ਗਜਰੇਲਾ, ਬੱਚਿਆਂ ਲਈ ਵੀ ਵਧੀਆ। ਇਸੇ ਬਹਾਨੇ ਨਾਲ ਉਹਨਾਂ ਦੇ ਅੰਦਰ ਗਾਜਰਾਂ ਤੇ ਜਾਣਗੀਆਂ। ਸਬਜ਼ੀ ਲਈ ਤੇ ਉਹ ਬੜਾ ਨੱਕ ਨੁੱਕ ਨੱਕ ਮੂੰਹ ਵੱਟਦੇ ਆ ਕਿ ਹਾਏ ਸਬਜ਼ੀ ਨਹੀਂ ਖਾਣੀ। ਤੁਹਾਨੂੰ ਪਤਾ ਮਿੱਠੀਆਂ ਚੀਜ਼ਾਂ ਜਿਹੜੀਆਂ ਸਾਰਿਆਂ ਨੂੰ ਪਸੰਦ ਹੁੰਦੀਆਂ, ਉਹ ਵੀ ਨਾਲੇ ਸਿਆਲ ਦੇ ਵਿੱਚ।
ਬਿਲਕੁਲ।
ਇਹਨਾਂ ਗਾਜਰਾਂ ਨੂੰ ਅਸੀਂ ਜਿਹੜਾ ਆ ਘਿਓ ਦੇ ਵਿੱਚ ਭੁੰਨ ਲੈਣਾ।
ਮਿੱਠੀਆਂ
ਫਿਰ ਖੰਡ ਤੇ ਘੱਟ ਹੀ ਪਊਗੀ ਹੈ ਨਾ ਇਹਦੇ 'ਚ।
ਘੱਟ ਹੀ ਪਾਇਓ।
ਠੀਕ ਹੈ।
ਚਾਹ ਵੀ ਤਾਂ ਬੜੀ ਹੁੰਦੀ ਹੈ।
ਚਾਹ 'ਚ ਉਹ ਮੈਨੂੰ ਪਤਾ ਨਹੀਂ ਨਾ ਕਿੰਨੀ ਪੈਣੀ ਹੈ, ਮੈਂ ਉਸੇ ਹਿਸਾਬ ਨਾਲ ਕਰਦੀ ਸੀ।
ਐਕਚੁਅਲੀ ਇੱਥੇ ਦੂਜੀ ਸ਼ੂਗਰ ਵਰਤਦੇ ਨਾ ਬਰਾਊਨ, ਇਹ ਜਿਹੜਾ ਨਾ ਇਹ ਵਾਲੀ ਸ਼ੂਗਰ ਦਾ ਜ਼ਿਆਦਾ ਮਿੱਠਾ ਹੈਗਾ। ਓਕੇ, ਦੇਸੀ ਚਾਹ।
ਹੋ ਗਿਆ।
ਆ ਇੱਕ ਹੋਰ ਪੀਸ ਨਿਕਲ ਆਇਆ ਜੀ।
ਇਹਨਾਂ ਨੂੰ ਆਪਾਂ ਹੌਲੀ ਹੌਲੀ ਅੱਗ ਤੇ ਪਕਾਉਣਾ ਆ, ਸੌਫਟ ਕਰਨੀਆਂ, ਪਕਾਉਣੀਆਂ ਚੰਗੀ ਤਰ੍ਹਾਂ।
ਹਾਂਜੀ।
ਨਾਲੇ ਪਾਣੀ ਵੀ ਸੁਕਾਉਣਾ ਇਹਨਾਂ ਦਾ।
ਹਲਵਾਈ ਕਿੱਥੋਂ ਆਏ ਨੇ? ਇਹ ਹਲਵਾਈ ਹਲਵਾਈ ਗੁਰਦਾਸਪੁਰ ਤੋਂ ਆਏ ਨੇ।
ਗੁਰ ਗੁਰਦਾਸ
ਹਾਂਜੀ, ਹਲਵਾਈ ਗੁਰਦਾਸਪੁਰ ਤੋਂ ਹੈ, ਇਹ ਅਮਰੀਕਾ ਵਾਲੇ ਨੇ।
ਆ ਠੀਕ ਹੈ।
ਇਹ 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 ਅਮਰੀਕਾ ਵਾਲਿਆਂ ਲਈ ਸਪੈਸ਼ਲ ਬਣ ਡਿਆ ਨਾ।
ਅਸੀਂ ਕੱਚੇ ਹਲਵਾਈ ਆ। ਹਾਂ, ਠੀਕ ਆ, thank you ਜੀ।
ਗੁਰਦਾਸਪੁਰੀਏ ਬਣਾ ਰਹੇ ਨੇ। ਇੱਧਰ ਹੁਣ ਅਮਰੀਕਾ ਵਾਲੇ ਕੁੱਕ ਲੱਗੇ ਨੇ।
ਮੈਂ ਕਿਹਾ ਸਾਫ਼ ਨੇ ਹੱਥ ਮਾਰਤਾ ਕੋਈ ਚੀਜ਼ ਨੂੰ, ਡਰ ਗਈ ਮੈਂ।
ਕੱਚੇ ਕੁੱਕ ਲੱਗੇ ਨੇ ਕੜਛੀ ਮਾਰਨ ਵਾਲੇ।
ਹਾਂ, ਨਹੀਂ ਨਹੀਂ, ਤੁਸੀਂ ਬਣਾਉਂਦੇ ਹੀ ਹੋ।
ਹੋ ਗਿਆ, ਬਣ ਗਿਆ।
ਹਾਂਜੀ, ਆਲਮੋਸਟ ਮੈਨੂੰ ਲੱਗਦਾ ਹੋ ਗਿਆ, ਬਾਕੀ ਵੱਡੇ ਕੁੱਕ ਦੱਸਣਗੇ ਸ਼ੈਫ।
ਚਲੋ ਹੋਰ ਕੁਛ ਨਹੀਂ ਤੇ ਚਾਰ ਤਿਆਰ ਕਰੋਗੇ ਵੀ ਚਾਰ ਨੂੰ ਖਾਧੇ ਹੋਏ।
ਅੱਛਾ ਜੀ, ਠੀਕ ਆ ਜੀ।
ਲਓ ਜੀ, ਇਹ ਗਾਜਰਾਂ ਸਾਡੀਆਂ ਤੁਹਾਨੂੰ ਪਤਾ ਕਿੰਨੀਆਂ ਸੀ ਤੇ ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੀ ਆ ਖੰਡ ਥੋੜ੍ਹੀ ਜਿਹੀ, ਜ਼ਿਆਦਾ ਮਤਲਬ ਖੰਡ ਜਿੰਨਾ ਕੁ ਤੁਹਾਨੂੰ ਸਵਾਦ ਦੇ ਹਿਸਾਬ ਨਾਲ ਪਾ ਲਓ, ਪੀਸ ਕੇ ਪਾ ਲਓ ਜਾਂ ਸਾਬਤ ਹੀ ਪਾ ਲਓ। ਇਹ ਕਹਿੰਦੇ ਗਾਜਰਾਂ ਮਿੱਠੀਆਂ, ਇਸ ਕਰਕੇ ਮੈਂ ਥੋੜ੍ਹੀ ਪਾਈ ਆ।
ਅਜੇ ਹੋ ਰਿਹਾ
ਖੰਡ ਪਾ ਦਿੱਤੀ ਵਿੱਚ ਹੁਣ ਨਾ।
ਅਜੇ ਥੋੜਾ ਰਹਿੰਦੇ ਬਦਾਮ
ਲਓ ਜੀ, ਇਹ ਹੈਗਾ ਖੋਆ ਘਰ ਦਾ ਬਣਿਆ, ਇਹ ਅਸੀਂ ਪਾਵਾਂਗੇ ਇਹਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬਦਾਮ ਤੇ ਕਾਜੂ, ਤੇ ਨਾਲ ਹੀ ਆਪਾਂ ਇਹਦੇ ਵਿੱਚ ਖੋਆ ਮਿਕਸ ਕਰ ਦਾਂਗੇ।
ਲੈ ਲਾ ਬੇਟਾ।
ਹੁਣ ਅਸੀਂ ਪਾ ਦਾਂਗੇ ਸੌਗੀ। ਸੌਗੀ ਆਪਾਂ ਪਾਈ ਜੀ ਧੋ ਕੇ, ਕਿਉਂਕਿ ਇਹਦੇ 'ਚ ਫਿਰ ਕੁਛ ਨਾ ਕੁਛ ਹੁੰਦਾ ਆ। ਧੋ ਕੇ ਅਸੀਂ ਤਾਂ ਪਾਈ ਕਿਉਂਕਿ ਆਪਾਂ ਬਹੁਤੀ ਦੇਰ ਨਹੀਂ ਰੱਖਣਾ, ਹੁਣੇ ਸਭ ਨੇ ਖਾ ਲੈਣਾ ਹੈ, ਨਹੀਂ ਤੇ ਸੁੱਕੀ ਪਾਇਓ, ਧੋ ਕੇ ਨਾ ਪਾਇਓ, ਫਿਰ ਜਿਹੜਾ ਖਰਾਬ ਹੋ ਜਾਂਦਾ। ਤੇ ਲਓ ਜੀ, ਬਸ ਗਜਰੇਲਾ ਸਾਡਾ ਇੰਸਟੈਂਟ ਤਿਆਰ ਆ।
ਆ ਮੈਂ ਦੁੱਧ ਦਵਾਂ, ਦੁੱਧ ਤਾਂ ਮੇਰੀ ਬਲੂ ਲੱਗ ਗਿਆ ਖਾਣ ਨੂੰ ਤਾਂ ਪੀਣਾ।
ਖਾ ਕੇ ਦੱਸੋ ਜੀ ਹੁਣ ਕਿਵੇਂ ਦਾ ਬਣਿਆ। ਹੁਣ ਆਪਾਂ ਕਰ ਦਿੰਦੇ ਗੈਸ ਬੰਦ।
ਬਹੁਤ ਸਵਾਦ ਆ, ਬਿਲਕੁਲ ਹਲਵਾਈਆਂ ਵਰਗਾ ਆ।
ਸੱਚੀ ਗੱਲ ਆ।
ਨਹੀਂ, ਸੱਚੀ ਸਵਾਦ ਆ ਦੀਦੀ, ਟੇਸਟੀ।
Thank you. Recipe follow ਕਰੋ ਤੇ ਖਾਓ, ਫਿਰ ਪਤਾ ਲੱਗੇਗਾ ਕਿ ਸਵਾਦ ਹੈ ਕਿ ਨਹੀਂ।
ਹਾਂਜੀ।
ਮੈਨੂੰ ਮੇਰੇ ਵੱਲੋਂ ਤਾਂ ਹੰਡਰਡ ਪਰਸੈਂਟ ਆ।
Thank you. Thank you ਜੀ।
ਲਓ ਜੀ, ਇਹ ਬਣ ਗਿਆ ਸਾਡਾ ਇੰਸਟੈਂਟ ਗਜਰੇਲਾ। ਸੋ ਰੈਸਪੀ ਚੰਗੀ ਲੱਗੀ ਤੈਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।